ਬਰਾਤ ਤੋਂ ਪਹਿਲਾਂ ਹੀ ਲਾੜੇ ਦੀ ਖੁੱਲ ਗਈ ਪੋਲ ਤੇ ਆ ਦੇਖੋ ਪ੍ਰੇਮਿਕਾ ਨੇ ਆ ਕੇ ਕਰ ਦਿੱਤੇ ਵੱਡੇ ਖੁਲਾਸੇ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਜਿਹੜੀ ਘਟਨਾ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਗਰਾ ਦੇ ਵਿੱਚ ਇੱਕ ਵਿਅਕਤੀ ਦਾ ਵਿਆਹ ਹੋਣ ਵਾਲਾ ਸੀਗਾ, ਉਸਦੇ ਹੱਥ ਦੇ ਉੱਤੇ ਕੰਗਣ ਵਧਿਆ ਹੋਇਆ ਸੀਗਾ ਔਰ ਜਿਹੜਾ ਲਾੜਾ ਸੀ ਪੂਰਨ ਤੌਰ ਤੇ ਤਿਆਰ ਸੀ, ਪਰ ਇੱਕਦਮ ਹੀ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਹਾਲਾਂਕਿ ਜੇਲ੍ਹ ਦੇ ਵਿੱਚ ਬੰਦ ਕਰਨ ਦਾ ਕਾਰਨ ਕੀ ਸੀ, ਉਸ ਬਾਬਤ ਵੱਡੇ ਖੁਲਾਸੇ ਹੋ ਗਏ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦੱਸ ਦਈਏ ਕਿ ਹੁਣ ਲਾੜਾ ਜੋ ਸੀ ਉਸ ਦਾ ਵਿਆਹ ਹੋਣ ਵਾਲਾ ਸੀਗਾ, ਪਰ ਮੌਕੇ ਤੇ ਇੱਕ ਔਰਤ ਨੇ ਆ ਕੇ ਵੱਡੇ ਖੁਲਾਸੇ ਕਰਤੇ, ਜਿਸ ਤੋਂ ਬਾਅਦ ਹਰ ਪਾਸੇ ਸਨਸਨੀ ਫੈਲ ਗਈ ਹੈ। ਹਾਲਾਂਕਿ ਜਦੋਂ ਲਾੜੇ ਦਾ ਵਿਆਹ ਹੋਣਾ ਸੀ ਤਾਂ ਇੱਕ ਔਰਤ ਨੇ ਆ ਕੇ ਖੁਲਾਸਾ ਕੀਤਾ ਕਿ ਇਸ ਦਾ ਵਿਆਹ ਮੇਰੇ ਨਾਲ ਹੋਇਆ ਹੋਇਆ ਹੈ ਔਰ ਉਸ ਤੋਂ ਬਾਅਦ ਜਦੋਂ ਇਹ ਸਾਰੇ ਖੁਲਾਸੇ ਹੋਏ ਤਾਂ ਮਾਮਲਾ ਪੰਚਾਇਤ ਤੱਕ ਪਹੁੰਚਿਆ। ਉਹ ਜਿਹੜਾ ਲਾੜਾ ਸੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਉਸ ਤੋਂ ਬਾਅਦ ਹੁਣ ਦੋਹਾਂ ਦੇ ਵੱਲੋਂ, ਯਾਨੀ ਕਿ ਦੋਹਾਂ ਪਰਿਵਾਰਾਂ ਦੇ ਵਿੱਚ ਰਜ਼ਾਮੰਦੀ ਹੋਈ ਹੈ, ਤਾਂ ਹੁਣ ਲਾੜੇ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਉਣਾ ਪਿਆ। ਦਰਅਸਲ ਦੱਸ ਦਈਏ ਕਿ ਜਦੋਂ ਹੁਣ ਲਾੜੇ ਦਾ ਵਿਆਹ ਹੋਣ ਲੱਗਾ ਸੀਗਾ ਤਾਂ ਜਿਹੜੀ ਪ੍ਰੇਮਿਕਾ ਸੀ, ਔਰਤ ਸੀਗੀ, ਉਹ ਆਪਣੇ ਪਰਿਵਾਰ ਦੇ ਨਾਲ ਉੱਥੇ ਲੜਕੇ ਦੇ ਘਰ ਪਹੁੰਚ ਗਈ ਤੇ ਉੱਥੇ ਆ ਕੇ ਉਸਨੇ ਵੱਡੇ ਖੁਲਾਸੇ ਕਰ ਦਿੱਤੇ ਤੇ ਜਿਹਦੇ ਇੱਕਦਮ ਹੀ ਹਰ ਪਾਸੇ ਭੜਥੂ ਪੈ ਗਿਆ। ਹਾਲਾਂਕਿ ਇਹ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਰਕਾਰ ਪਹਿਲਾਂ ਤਾਂ ਲਾੜੇ ਦਾ ਵਿਆਹ ਹੋਣ ਲੱਗਾ ਸੀ, ਪਰ ਇੱਕ ਔਰਤ ਨੇ ਆ ਕੇ ਵੱਡੇ ਖੁਲਾਸੇ ਕਰ ਦਿੱਤੇ ਕਿ ਪਹਿਲਾਂ ਤੋਂ ਵਿਆਹਿਆ ਹੋਇਆ ਹੈ, ਜਿਸ ਨੂੰ ਲੈ ਕੇ ਮਾਮਲਾ ਪੰਚਾਇਤ ਤੱਕ ਪਹੁੰਚਿਆ ਤਾਂ ਇਹ ਸੁਰਖੀਆਂ ਦਾ ਵਿਸ਼ਾ ਬਣ ਗਿਆ। ਹਾਲਾਂਕਿ ਉਸ ਤੋਂ ਬਾਅਦ ਲਾੜੇ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਉਣਾ ਪਿਆ। ਤਾਂ ਤਿਆਰ ਹੋਇਆ ਹੋਇਆ ਸੀ ਲਾੜਾ, ਹੱਥ ਵਿੱਚ ਕੰਗਣ ਵਧਿਆ ਹੋਇਆ ਸੀਗਾ, ਤਾਂ ਉਹ ਕੰਗਣ ਬੰਨ੍ਹਦੇ ਹੀ ਉਹ ਜੋ ਹੈ ਜੇਲ੍ਹ ਦੇ ਵਿੱਚ ਗਿਆ। ਯਾਨੀ ਕਿ ਲੜਕੀ ਨੇ ਜਦੋਂ ਖੁਲਾਸੇ ਕੀਤੇ ਤਾਂ ਜੇਲ੍ਹ ਦੇ ਵਿੱਚ ਲਾੜਾ ਦਿਨ ਭਰ ਰਿਹਾ, ਪਰ ਆਖਰਕਾਰ ਉਸ ਨੂੰ ਵਿਆਹ ਆਪਣੀ ਪ੍ਰੇਮਿਕਾ ਦੇ ਨਾਲ ਕਰਵਾਉਣਾ ਪਿਆ, ਜਿਸ ਤੋਂ ਬਾਅਦ ਇਹ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਦਿਖਾਈ ਦਿੱਤਾ ਹੈ, ਜਿਸ ਦੀ ਚਰਚਾ ਹਰ ਪਾਸੇ ਹੋ ਚੁੱਕੀ ਹੈ। ਤਾਂ ਦੇਖੋ ਕਿਵੇਂ ਬਰਾਤ ਜਾਣ ਤੋਂ ਪਹਿਲਾਂ ਹੀ ਪ੍ਰੇਮਿਕਾ ਨੇ ਆ ਕੇ ਅਜਿਹੀਆਂ ਪੋਲਾਂ ਖੋਲ ਦਿੱਤੀਆਂ ਕਿ ਆਖਰਕਾਰ ਇਹ ਸਾਰਾ ਪਰਿਵਾਰ ਸੋਚਣ ਲਈ ਮਜਬੂਰ ਹੋ ਗਿਆ। ਤਾਂ ਆਖਰ ਉਸ ਤੋਂ ਬਾਅਦ ਲਾੜੇ ਦਾ ਵਿਆਹ ਜੋ ਹੈ ਆਪਣੀ ਪ੍ਰੇਮਿਕਾ ਦੇ ਨਾਲ ਹੀ ਹੋਇਆ, ਪ੍ਰੇਮਿਕਾ ਨਾਲ ਉਸ ਨੂੰ ਵਿਆਹ ਕਰਵਾਉਣਾ ਪਿਆ, ਜਿਸ ਤੋਂ ਬਾਅਦ ਹੁਣ ਆਖਰ ਦੋਹਾਂ ਪਰਿਵਾਰਾਂ ਨੇ ਰਜ਼ਾਮੰਦੀ ਕਰ ਲਈ ਹੈ। ਯਾਨੀ ਕਿ ਲਾੜੇ ਦਾ ਦੂਸਰਾ ਵਿਆਹ ਹੋਣ ਵਾਲਾ ਸੀ, ਇਸ ਬਾਬਤ ਵੱਡੇ ਖੁਲਾਸੇ ਪ੍ਰੇਮਿਕਾ ਨੇ ਆ ਕੇ ਕਰ ਦਿੱਤੇ ਕਿ ਇਹ ਪਹਿਲਾਂ ਮੇਰੇ ਨਾਲ ਵਿਆਹਿਆ ਸੀ, ਪਰ ਇਸਨੇ ਮੁੜ ਕੇ ਮੈਨੂੰ ਛੱਡ ਦਿੱਤਾ। ਅਜਿਹੀਆਂ ਕੁਝ ਚੀਜ਼ਾਂ ਦੇ ਖੁਲਾਸੇ ਹੋਏ ਤੇ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ ਤੇ ਪਰ ਹੁਣ ਦੋਹਾਂ ਦੇ ਵਿੱਚ ਆਪਸੀ ਸਹਿਮਤੀ ਪਰਿਵਾਰਾਂ 'ਚ ਬਣੀ ਤੇ ਫਿਰ ਪ੍ਰੇਮਿਕਾ ਦੇ ਨਾਲ ਹੀ ਲਾੜੇ ਨੇ ਵਿਆਹ ਕਰਵਾਇਆ। ਇਹ ਕੋਈ ਪਹਿਲਾ ਮਾਮਲਾ ਨਹੀਂ, ਬਹੁਤ ਸਾਰੇ ਅਕਸਰ ਤੁਸੀਂ ਮਾਮਲੇ ਦੇਖੇ ਹੋਣਗੇ ਜਿੱਥੇ ਅਕਸਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਵਾਇਰਲ ਹੋ ਜਾਂਦੀਆਂ ਨੇ, ਖਬਰਾਂ ਵਾਇਰਲ ਹੁੰਦੀਆਂ ਨੇ, ਜਿਹੜਾ ਕਿ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਤੇ ਆਗਰਾ ਦੇ ਵਿੱਚ ਹੀ ਇੱਕ ਔਰਤ ਨੇ ਵਿਆਹ ਤੋਂ ਪਹਿਲਾਂ ਹੀ ਲਾੜੇ ਦਾ ਘਰ ਤੋੜ ਦਿੱਤਾ, ਯਾਨੀ ਕਿ ਉਸਨੇ ਖੁਲਾਸਾ ਕੀਤਾ ਕਿ ਪਹਿਲਾਂ ਮੇਰੇ ਨਾਲ ਵਿਆਹ ਹੋਇਆ ਹੈ। ਉਸ ਤੋਂ ਬਾਅਦ ਉਸਨੇ ਜੋ ਅਜਿਹੇ ਖੁਲਾਸੇ ਕੀਤੇ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੱਡੀਆਂ ਚਰਚਾਵਾਂ ਤੇਜ਼ ਹੋ ਗਈਆਂ। ਤਾਂ ਸੋਸ਼ਲ ਮੀਡੀਆ ਤੇ ਇਹ ਮਾਮਲਾ ਵਾਇਰਲ ਹੋਇਆ ਤੇ ਇਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋਈਆਂ ਤੇ ਆਖਰ ਲਾੜੇ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਉਣਾ ਪਿਆ।